ਪੰਜਾਬੀ ਸੂਫੀ ਗਾਇਕ ਮਾਸਟਰ ਸਲੀਮ ਲੰਮੇ ਸਮੇਂ ਤੋਂ ਮਾਤਾ ਚਿੰਤਪੁਰਨੀ ਜੀ ਬਾਰੇ ਕੀਤੀਆਂ ਟਿੱਪਣੀਆਂ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਘਿਰੇ ਹੋਏ ਹਨ। ਕੁਝ ਦਿਨ ਪਹਿਲਾਂ ਉਹਨਾਂ ਨੇ ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਦੇ ਵਿੱਚ ਜਾ ਕੇ ਗਲਤ ਸ਼ਬਦਾਵਲੀ ਦੀ ਮੁਆਫੀ ਮੰਗੀ ਸੀ, ਪਰ ਇਸ ਦੇ ਬਾਵਜੂਦ ਹਿੰਦੂ ਆਗੂਆਂ ਦੇ ਵਿੱਚ ਮਾਸਟਰ ਸਲੀਮ ਦੇ ਪ੍ਰਤੀ ਨਫ਼ਰਤ ਹਾਲੇ ਵੀ ਹੈ। ਇਸ ਤੋਂ ਬਾਅਦ ਅੱਜ ਮਾਸਟਰ ਸਲੀਮ ਨੇ ਮਾਡਲ ਟਾਊਨ ਗੀਤਾ ਮੰਦਿਰ ਦੇ ਵਿੱਚ ਜਾ ਕੇ ਗਲਤ ਸ਼ਬਦਾਵਲੀ ਦੇ ਲਈ ਮੁਆਫੀ ਮੰਗੀ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਉਹ ਇਸ ਮੰਦਿਰ ਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ, ਸ਼੍ਰੀ ਰਾਮ ਜੀ ਅਤੇ ਮਾਤਾ ਜੀ ਅੱਗੇ ਮੱਥਾ ਟੇਕਣ ਅਤੇ ਬੀਤੇ ਸਮੇਂ ਦੇ ਵਿੱਚ ਹੋਈਆਂ ਭੁੱਲਾਂ ਦੀ ਮੁਆਫੀ ਮੰਗਣ ਦੇ ਲਈ ਆਏ ਨੇ। ਮਾਸਟਰ ਸਲੀਮ ਨੇ ਕਿਹਾ ਕਿ ਉਹਨਾਂ ਨੂੰ ਇੱਥੇ ਹਿੰਦੂ ਆਗੂਆਂ ਅਤੇ ਪੁਜਾਰੀਆਂ ਨੇ ਆਪਣੀ ਗਲਤੀ ਲਈ ਮੁਆਫ ਕਰ ਦਿੱਤਾ ਅਤੇ ਇਸ ਦੌਰਾਨ ਉਹਨਾਂ ਨੂੰ ਮੰਦਿਰ ਦੇ ਵਿੱਚ ਕਾਫੀ ਪਿਆਰ ਵੀ ਮਿਲਿਆ।
ਔਰ ਤੁਸੀਂ ਸਾਰੇ ਬੜਾ ਪਿਆਰ ਕਰਦੇ ਹੋ, ਬੜਾ ਸਤਿਕਾਰ ਕਰਦੇ ਹੋ, ਮੇਰੀਆਂ ਭੇਟਾਂ, ਮੇਰੇ ਭਜਨ ਸੁਣਦੇ ਹੋ। ਮੈਂ ਤੁਹਾਡਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ। ਔਰ ਇੱਥੇ ਤਾਂ ਵੱਡੇ ਵੱਡੇ ਪਾਪੀਆਂ ਨੇ ਆ ਕੇ ਸਿਰ ਝੁਕਾ ਲਿਆ, ਇੱਥੇ ਵੱਡੇ ਵੱਡੇ ਰਾਜੇ ਮਹਾਰਾਜਿਆਂ ਨੇ ਆ ਕੇ ਸਿਰ ਝੁਕਾ ਲਿਆ, ਤੇ ਮੇਰੀ ਤਾਂ ਕੋਈ ਔਕਾਤ ਹੀ ਨਹੀਂ। ਮੈਂ ਆ ਕੇ ਆਪਣੀ ਮਾਂ ਦੇ ਨਾਲ ਅੱਛੇ ਤਰੀਕੇ ਨਾਲ ਉਹਦੇ ਦਰਸ਼ਨ ਕੀਤੇ ਚਿੰਤਪੁਰਨੀ, ਉਹਨਾਂ ਨੇ ਮੈਨੂੰ ਬੜਾ ਸਤਿਕਾਰ ਪਿਆਰ ਦਿੱਤਾ। ਇੱਥੇ ਆਇਆ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਦੇ ਚਰਨਾਂ 'ਚ, ਇੱਥੋਂ ਬੜਾ ਮਾਣ ਪਿਆਰ ਸਤਿਕਾਰ ਮਿਲਿਆ। ਸੋ ਮੇਰੀ ਭੁੱਲ ਗੁਨਾਹ ਜੋ ਵੀ ਹੈ ਉਹ ਮਾਤਾ ਰਾਣੀ ਨੇ ਮਾਫ ਕਰ ਦਿੱਤੀ, ਤੁਸੀਂ ਮਾਫ ਕਰਤੀ, ਮਿਹਰਬਾਨੀ। ਜੈ ਮਾਤਾ।
ਸਰ, ਇੱਕ ਸੋਸ਼ਲ ਮੀਡੀਆ ਤੇ ਕਾਫੀ ਹਿੰਦੂ ਮੁੱਦੇ ਨੂੰ ਲੈ ਕੇ ਨਫ਼ਰਤ ਦੇ ਮੈਸੇਜ ਫੈਲਾਏ ਜਾਂਦੇ, ਵੀਡੀਓ ਪੋਸਟ ਕੀਤੀ ਜਾਂਦੀ।
ਭਾਜੀ ਮੈਂ ਇਹਦੇ ਬਾਰੇ ਮੈਂ ਨਹੀਂ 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 ਨਹੀਂ, ਮੇਰੀ ਬੇਨਤੀ ਹੈ, ਹਿੰਦੂ ਮੁਸਲਿਮ ਸਿੱਖ ਈਸਾਈ ਆਪਸ ਮੇਂ ਹੈ ਭਾਈ ਭਾਈ, ਗੱਲ ਹੀ ਖਤਮ।
ਇੱਕ ਕੁਐਸਚਨ ਲੈ ਲਓ ਸਲੀਮ ਜੀ, ਕੁਐਸਚਨ ਲੈ ਲਓ ਜੀ। ਬਾਈ ਭਾਈ। ਸਰ, ਮੈਂ ਇੱਕ ਕੁਐਸਚਨ ਮੇਰਾ ਲੈ ਲਓ ਕਿ ਜਿਹੜੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਵੀਡੀਓ ਪੋਸਟ ਕੀਤੇ ਜਾਂਦੇ, ਮੈਸੇਜ ਪਾਏ ਜਾਂਦੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਭਾਜੀ ਦੇਖੋ, ਜਿਹੜਾ ਗਾਉਣ ਵਾਲਾ ਨਾ ਉਹ ਸਾਰਾ ਹੀ ਸਾਰੇ ਧਰਮਾਂ ਦਾ ਸਾਂਝਾ ਹੈ, ਗਾਉਣ ਵਾਲੇ ਸਾਰੇ ਧਰਮਾਂ ਦੇ ਸਾਂਝੇ ਨੇ। ਹਾਂ, ਮਰਿਆਦਾ ਭੰਗ ਨਹੀਂ ਹੋਣੀ ਚਾਹੀਦੀ। ਜੇ ਕਿਤੇ ਜਗਰਾਤਾ ਹੋ ਰਿਹਾ ਤੇ ਜਗਰਾਤਾ ਹੀ ਹੋਣਾ ਚਾਹੀਦਾ ਹੈ ਔਰ ਉਹਦੇ 'ਚ ਵਿਘਨ ਨਹੀਂ ਪੈਣਾ ਚਾਹੀਦਾ। ਜਿਹੜੀ ਮਹਾਮਾਈ ਜੀ ਦੀ ਮਰਿਆਦਾ ਹੈ, ਜਿਹੜੀ ਜਾਗਰਣ ਦੀ ਮਰਿਆਦਾ ਹੈ, ਧਾਰਮਿਕ ਕਾਰਜਕ੍ਰਮ ਦੀ ਜਿਹੜੀ ਮਰਿਆਦਾ, ਉਹ ਭੰਗ ਨਹੀਂ ਹੋਣੀ ਚਾਹੀਦੀ। ਬਾਕੀ ਤੁਸੀਂ ਜੇ ਕੋਈ ਗਾਣੇ ਸੁਣਨੇ ਆ ਤੇ ਕੋਈ ਹੋਰ ਫੰਕਸ਼ਨ ਕਰਾਓ, ਉੱਥੇ ਗਾਣੇ ਵੀ ਸੁਣਾਵਾਂਗੇ। ਔਰ ਬਸ ਮਰਿਆਦਾ ਭੰਗ ਨਹੀਂ ਹੋਣੀ ਚਾਹੀਦੀ, ਇਹੀ ਮੇਰੀ ਬੇਨਤੀ ਹੈ। ਔਰ ਮੈਂ ਵੀ ਇਹਦੇ ਤੇ ਅਮਲ ਕਰਾਂਗਾ ਤੇ ਜਿਹੜੇ ਮੇਰੇ ਦੂਸਰੇ ਭਰਾ ਗਾਉਂਦੇ ਨੇ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਸ ਚੀਜ਼ ਤੇ ਅਮਲ ਜ਼ਰੂਰ ਕਰੇ। ਜੈ ਮਾਤਾ ਦੀ।
ਰੋਲ।
ਜੈ ਮਾਤਾ ਦੀ ਜੀ। ਅੱਜ ਬੜਾ ਚੰਗਾ ਲੱਗਿਆ ਸਾਡੇ ਮਾਡਲ ਟਾਊਨ ਜਲੰਧਰ ਵਿੱਚ ਬਹੁਤ ਹੀ ਪਿਆਰਾ ਗੀਤਾ ਮੰਦਿਰ, ਜਿੱਥੇ ਮੈਂ ਬਚਪਨ 'ਚ ਵੀ ਆਉਂਦਾ ਰਿਹਾ।
ਇੱਕ ਮਿੰਟ ਬੰਦ ਕਰਾਈ ਜਰਾ।
ਤੇ
ਰੋਲ।
ਜੈ ਮਾਤਾ ਦੀ ਜੀ, ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਅੱਜ ਮੈਂ ਸਾਡੇ ਜਲੰਧਰ ਮਾਡਲ ਟਾਊਨ ਵਿੱਚ ਸ਼੍ਰੀ ਗੀਤਾ ਮੰਦਿਰ ਵਿੱਚ ਮਾਤਾ ਰਾਣੀ ਜੀ ਦੇ ਚਰਨਾਂ 'ਚ ਹਾਂਜੀ, ਮਾਤਾ ਰਾਣੀ ਜੀ ਦੇ ਚਰਨਾਂ 'ਚ, ਰਾਧਾ ਕ੍ਰਿਸ਼ਨ ਜੀ ਦੇ ਚਰਨਾਂ 'ਚ, ਸ਼੍ਰੀ ਰਾਮਚੰਦਰ ਜੀ ਮਹਾਰਾਜ ਦੇ ਕਦਮਾਂ 'ਚ ਮੈਂ ਅੱਜ ਹਾਜ਼ਰੀ ਭਰਨ ਆਇਆ, ਅੱਜ ਮੱਥਾ ਟੇਕਣ ਆਇਆ। ਮੈਨੂੰ ਬੜਾ ਅੱਜ ਅੱਛਾ ਲੱਗਿਆ। ਮੈਂ ਛੋਟਾ ਹੁੰਦਾ ਵੀ ਇੱਥੇ ਆਉਂਦਾ ਰਿਹਾ ਔਰ ਮੈਂ ਤੇ ਮੇਰਾ ਬ੍ਰਦਰ ਛੋਟਾ, ਅਸੀਂ ਇੱਥੇ ਮੱਥਾ ਟੇਕਣ ਆਉਂਦੇ ਹੁੰਦੇ ਸੀ। ਵਿੱਚ ਜੇ ਵੀ ਮੈਂ ਆਇਆ ਔਰ ਅੱਜ ਵੀ ਮੈਂ ਆਇਆ, ਮੈਨੂੰ ਬੜਾ ਚੰਗਾ ਲੱਗਿਆ। ਔਰ ਮਾਤਾ ਰਾਣੀ, ਭੋਲੇ ਸ਼ੰਕਰ ਮਹਾਰਾਜ, ਸ਼੍ਰੀ ਕ੍ਰਿਸ਼ਨ ਜੀ ਮਹਾਰਾਜ, ਸ਼੍ਰੀ ਰਾਮਚੰਦਰ ਜੀ ਮਹਾਰਾਜ ਸਾਡੀਆਂ ਵੀ ਤੇ ਸਾਰਿਆਂ ਦੀਆਂ ਭੁੱਲ ਗੁਨਾਹ ਮਾਫ ਕਰਨ। ਜੈ ਸ਼੍ਰੀ ਰਾਮ।
ਬੋਲੋ 80 4 84 ਘੰਟਿਆਂ ਵਾਲੀ ਮਾਤਾ ਜੀ ਤੁਹਾਡੀ ਸਦਾ ਜੈ। ਬੋਲੋ ਕ੍ਰਿਸ਼ਨ ਭਗਵਾਨ ਮਹਾਰਾਜ।
SMZ news ਲਈ ਜਲੰਧਰ ਤੋਂ।